ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਹੁਣ ਜਿਵੇਂ ਕਿ ਕਿਸਾਨ ਲਗਾਤਾਰ ਲੈਂਡ ਪੁਲਿੰਗ ਨੀਤੀ ਦਾ ਵਿਰੋਧ ਕਰ ਰਹੇ ਨੇ, ਇਸ ਦੇ ਚਲਦੇ ਵੱਖ-ਵੱਖ ਥਾਵਾਂ ਤੇ ਕੇਜਰੀਵਾਲ ਤੇ CM ਮਾਨ ਦੇ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਕੀ ਕਹਿਣਾ ਚਾਹੋਗੇ?
ਦੇਖੋ ਸਾਰਿਕਾ, ਜੋ ਮੈਨੂੰ ਲੱਗ ਰਿਹਾ ਕਿ ਪੰਜਾਬ ਦਾ ਜਿਹੜਾ ਕਿਸਾਨ ਹੈ, ਉਹ ਲਾਮਬੰਦ ਹੋ ਗਿਆ, ਕਿਉਂਕਿ ਕਿਸਾਨਾਂ ਦੀਆਂ ਜਿਹੜੀਆਂ ਪਾਲਿਸੀ ਹੈ ਨਾ, ਉਹਨਾਂ ਨੂੰ ਸਮਝ ਨਹੀਂ ਆ ਰਹੀ। ਸਰਕਾਰ ਕਿਤੇ ਨਾ ਕਿਤੇ ਇਸ ਮਾਮਲੇ 'ਚ ਕਿਸਾਨਾਂ ਤੱਕ ਸਿੱਧੀ ਅਪਰੋਚ ਕਰਕੇ ਉਹਨਾਂ ਨੂੰ ਸਮਝਾ ਨਹੀਂ ਪਾ ਰਹੀ।
ਬਿਲਕੁਲ।
ਜਾਂ ਤਾਂ ਸਰਕਾਰ ਦੀ ਪਾਲਿਸੀ ਉਹਨਾਂ ਨੂੰ ਸਮਝ ਨਹੀਂ ਆ ਰਹੀ ਤੇ ਜਾਂ ਸਰਕਾਰ ਦੀ ਨੀਅਤ ਦੇ ਵਿੱਚ ਖੋਟ ਹੈ। ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਜਦੋਂ ਤੁਸੀਂ ਸਰਕਾਰ ਨੇ ਪਾਲਿਸੀ ਬਣਾਈ ਹੈ ਤੇ ਕਿਸਾਨਾਂ ਨੂੰ, ਜਿਨ੍ਹਾਂ ਲਈ ਪਾਲਿਸੀ ਤੁਸੀਂ ਬਣਾ ਰਹੇ ਹੋ, ਉਹਨਾਂ ਨਾਲ ਤਾਂ ਗੱਲ ਕਰੋ।
ਬਿਲਕੁਲ।
ਉਹਨਾਂ ਨੇ ਪੰਜ ਪੰਜ ਬੰਦੇ ਬੁਲਾਓ, ਬਈ ਅਸੀਂ ਆਹ ਪਾਲਿਸੀ ਲਿਆਉਣ ਲੱਗੇ ਆ ਤੁਸੀਂ ਇਸ ਪਾਲਿਸੀ ਨੂੰ ਜਿੱਦਾਂ ਚੇਂਜ ਕਰਾਉਣਾ ਚਾਹੁੰਦੇ ਹੋ ਕਰਾ ਲਓ, ਅਸੀਂ ਤੁਹਾਡੇ ਲਈ ਲਿਆ ਰਹੇ ਹਾਂ ਤਾਂ ਕਿ ਪੰਜਾਬ ਦੇ ਕਿਸਾਨ ਨੂੰ ਇਹਦਾ ਫਾਇਦਾ ਪਹੁੰਚੇ।
ਜੀ ਬਿਲਕੁਲ।
ਫਾਇਦਾ ਤਾਂ ਮੰਨ ਲਓ ਅਸੀਂ ਜਰਨਲਿਸਟ ਹਾਂ, ਫਾਇਦਾ ਤਾਂ ਸਾਨੂੰ ਹੋਣਾ। ਤੇ ਮੈਨੂੰ ਦੱਸਿਆ ਹੀ ਨਹੀਂ ਤੇਰਾ ਫਾਇਦਾ ਕਰਨ ਲੱਗੇ ਆ, ਬਈ ਇਹ ਦੱਸ ਤੈਨੂੰ ਆਹ ਰਸਤਾ ਠੀਕ ਹੈ। ਵਿਸ਼ਵਾਸ ਇੱਕ ਵੀ ਕਿਸਾਨ ਨੂੰ ਨਹੀਂ ਲਿੱਤਾ। ਆਪਣੇ ਏਸੀ ਵਾਲੇ ਕਮਰੇ 'ਚ ਬਹਿ ਕੇ ਪਾਲਿਸੀ ਬਣਾਤੀ। ਠੀਕ ਹੈ ਨਾ? ਦੂਜੀ ਜਿਹੜੀ ਗੱਲ ਹੈ ਸਾਰਿਕਾ, ਮੈਂ ਗੱਲ ਨੂੰ ਥੋੜਾ ਜਿਹਾ ਗਹਿਰਾਈ ਨਾਲ ਸਮਝਦਾ ਕਿ ਪੰਜਾਬ ਦਾ ਜਿਹੜਾ ਜ਼ਮੀਂਦਾਰ ਹੈ, ਉਹ ਬੰਨਾ ਛੱਡ ਕੇ ਰਾਜੀ ਨਹੀਂ ਹੁੰਦਾ।
ਬਿਲਕੁਲ ਬਿਲਕੁਲ।
ਕਿਸਾਨਾਂ ਦੇ ਮਨ 'ਚ ਸਿੱਧਾ ਸਿੱਧਾ ਘਰ ਕਰ ਗਿਆ ਬਈ ਇਹ ਸਾਨੂੰ 25% ਜ਼ਮੀਨ ਦੇਣ ਲੱਗੇ ਆ, 75% ਆਪ ਖਾਣ ਲੱਗੇ। ਬਈ ਮੇਰੀ ਜ਼ਮੀਨ, ਤੁਸੀਂ ਹੁਣ ਮੰਨ ਲਓ ਇਹਨੂੰ ਸਿੱਧੀ ਭਾਸ਼ਾ 'ਚ ਕਹਾਂ, ਮੇਰੀ ਜ਼ਮੀਨ ਤੇ ਤੁਸੀਂ ਕਹਿੰਦੇ ਹੋ ਜੀ ਮੈਂ ਬੂਟੇ ਲਾਤੇ ਅਮਰੂਦ ਦੇ। ਮੰਨ ਲਓ ਇੱਥੇ 1 ਕੁਇੰਟਲ ਅਮਰੂਦ ਪੈਦਾ ਹੋਇਆ ਤੇ ਤੈਨੂੰ ਮੈਂ ਢਾਈ ਜਿਹੜਾ ਵਾ 25 ਕਿਲੋ ਹੀ ਦੇਣਾ, ਬਾਕੀ ਮੈਂ ਲੈ ਜਾਣਾ। ਕਿਸਾਨ ਨੂੰ ਇਹ ਮਨਜ਼ੂਰ ਨਹੀਂ ਹੈਗਾ।
ਬਿਲਕੁਲ ਬਿਲਕੁਲ।
ਠੀਕ ਹੈ ਨਾ? ਕਿਸਾਨ ਨੂੰ ਕਿਵੇਂ ਮਨਜ਼ੂਰ ਹੋਊਗਾ? ਹੁਣ ਚਲੋ ਜਿਹੜੀਆਂ ਇਹ ਜਿਸ ਹਿਸਾਬ ਨਾਲ ਬਣਾਉਂਦੇ ਪਏ ਕਿ ਅਸੀਂ 6 ਮਰਲੇ ਦਾ ਮਤਲਬ 2 ਕਨਾਲ ਦਾ ਪਲਾਟ ਦੇਵਾਂਗੇ 40 ਮਰਲੇ ਦਾ। ਹੁਣ ਮੰਨ ਲਓ ਮੋਹਾਲੀ ਦੇ ਲਾਗੇ ਹੈ, ਕਿਸਾਨ ਦਾ ਕਿੱਲਾ ਹੀ 10 ਕਰੋੜ ਰੁਪਏ ਦਾ। ਠੀਕ ਹੈ ਨਾ? ਤੇ ਤੁਸੀਂ ਉਹਨੂੰ 40 ਮਰਲੇ ਜ਼ਮੀਨ ਦੇ ਕੇ ਕਰੋਗੇ ਕੀ? ਉਹਨੂੰ ਤਾਂ ਜੇ ਮੰਨ ਲਓ 10 ਲੱਖ ਰੁਪਏ ਮਰਲਾ ਵੀ ਵੇਚ ਦੂਗਾ, ਉਹਨੂੰ 4 ਕਰੋੜ ਰੁਪਏ ਆਣਾ, ਉਹਦੀ ਤਾਂ ਜ਼ਮੀਨ ਸਸਤੀ ਵਿਕੀ। ਉਹ ਦਊਗਾ ਕਿਵੇਂ? ਇਦਾਂ ਹੀ ਲੁਧਿਆਣੇ ਦੇ ਨਾਲ ਕਈ ਇਲਾਕੇ ਆ ਜਿੱਥੇ ਜ਼ਮੀਨਾਂ ਮਹਿੰਗੀਆਂ ਆ। ਤੁਸੀਂ ਉਹਨੂੰ ਜਿੰਨੀ ਤੁਸੀਂ 4.5 ਕਰੋੜ ਦੀ ਆਫਰ ਦੇ ਰਹੇ ਹੋ, ਉਨਾ ਮਹਿੰਗਾ ਤਾਂ ਉਹਦਾ ਕਿੱਲਾ ਵਿਕਦਾ ਪਿਆ। ਫਿਰ ਦੂਜੀ ਜਿਹੜੀ ਗੱਲ ਹੈ ਕਿ ਸਰਕਾਰ ਵੱਲੋਂ ਹਜੇ ਇਹਦੀ ਡਿਵੈਲਪਮੈਂਟ ਕਿਵੇਂ ਕੀਤੀ ਜਾਣੀ ਹੈ, ਕਿੰਨੇ ਟਾਈਮ 'ਚ ਪੂਰੀ ਹੋਣੀ ਹੈ, ਕਿੱਦਾਂ ਇਹਦਾ ਮਾਲ ਵਿਕਣਾ, ਹੋਰ 1.5 ਸਾਲ, ਸਵਾ ਸਾਲ ਰਹਿ ਗਿਆ ਸਰਕਾਰ ਨੂੰ। ਸਰਕਾਰ ਜੇ ਕੱਲ ਨੂੰ ਬਦਲ ਗਈ, ਇਹ ਪ੍ਰੋਜੈਕਟ ਠੰਡੇ ਬਸਤੇ 'ਚ ਪੈ ਜਾਣਾ। ਇਸ ਕਰਕੇ ਕਿਸਾਨ ਜਿਹੜੇ ਨਾ, ਉਹਨਾਂ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸਰਕਾਰ ਤੇ।
ਜੀ ਬਿਲਕੁਲ।
ਕਿਸਾਨਾਂ ਨੂੰ ਇਸ ਕਰਕੇ ਵਿਸ਼ਵਾਸ ਵੀ ਨਹੀਂ ਹੋ ਰਿਹਾ ਬਈ ਇਹ ਸਾਡੇ ਕਿਸਾਨ ਐਂਟੀ ਰਹੇ। ਅਸੀਂ ਕਹਿੰਦੇ ਸ਼ੰਭੂ ਬਾਰਡਰ ਤੇ ਧਰਨਾ ਲਾਇਆ ਸੀ, ਇਹਨਾਂ ਨੇ ਸਾਡੀਆਂ ਟਰਾਲੀਆਂ ਏਸੀ ਚੱਕ ਕੇ ਲੈ ਗਏ।
ਸਾਡੇ ਡਾਂਗਾਂ ਮਾਰ ਕੇ ਧਰਨਾ ਚੁਕਾ ਦਿੱਤਾ। ਹੁਣ ਕਿਸਾਨਾਂ ਦੇ ਮਨ 'ਚ ਇੱਕ ਗੱਲ ਬਹਿ ਗਈ ਹੈ ਬਈ ਇਹ ਕਿਸਾਨ ਦੇ ਹਿਤੈਸ਼ੀ ਨਹੀਂ ਹੈ, ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਆ।
ਬਿਲਕੁਲ।
ਅੱਛਾ, ਦੂਜਾ ਇੱਕ ਜਿਹੜੀ ਗੱਲ ਮੈਂ ਸਮਝਦਾ ਕਿ ਪੰਜਾਬ ਦੇ DNA 'ਚ ਹੈਗਾ ਕਿ ਅਸੀਂ ਦਿੱਲੀ ਵਾਲਿਆਂ ਨੂੰ ਬਰਦਾਸ਼ਤ ਨਹੀਂ ਕਰਦੇ। ਹਨਾ, ਦਿੱਲੀ ਤਾਂ ਸਾਡਾ ਕੋਈ ਰਿਸ਼ਤੇਦਾਰ ਵੀ ਰਹਿੰਦਾ ਹੋਵੇ ਨਾ, ਤੇ ਸਾਨੂੰ ਲੱਗਦਾ ਜੇ ਸਾਡੇ ਸਿਰ ਤੇ ਚੜ੍ਹਾਈ ਕਰੇ ਤੇ ਅਸੀਂ ਕਹਿੰਦੇ ਯਾਰ ਇਹਨੂੰ ਪਰੇ ਹੀ ਰੱਖ ਦਿੱਲੀ ਵਾਲੇ। ਅਸੀਂ ਗੱਲ ਆਪਣੀ ਪੰਜਾਬੀਆਂ ਨੇ ਮਨਾਉਣੀ ਆ। ਅੱਛਾ, ਸਾਡੀ ਮੁਗਲਾਂ ਦੇ ਵਕਤ ਤੋਂ ਦਿੱਲੀ ਵਾਲਿਆਂ ਨਾਲ ਲੜਾਈ ਰਹੀ ਹੈ। ਅਸੀਂ ਲਾਲ ਕਿਲੇ ਤੇ ਕਈ ਵਾਰ ਤੁਸੀਂ ਦੇਖਿਆ ਜਾ ਕੇ, ਜਿਹੜਾ ਵਾ ਲਾਲ ਕਿਲਾ, ਆਜ਼ਾਦੀ ਤੋਂ ਪਹਿਲਾਂ ਦੀ ਗੱਲ ਕਰ ਰਿਹਾ ਬਈ, ਪੰਜਾਬ ਦੇ ਲੋਕਾਂ ਨੇ ਇੱਥੇ ਪੰਜਾਬ ਦੇ ਕ੍ਰਾਂਤੀਕਾਰੀਆਂ ਨੇ ਤਿਰੰਗੇ ਫਹਿਰਾਏ ਉੱਥੇ ਜਾ ਕੇ। ਖਾਲਸਾ ਰਾਜ ਵੇਲੇ ਵੀ ਹੋਇਆ। ਸਾਡੇ ਤਾਂ ਪੰਜਾਬ ਦੇ ਖੂਨ 'ਚ ਹੈਗਾ ਕਿ ਦਿੱਲੀ ਸਾਨੂੰ ਬਰਦਾਸ਼ਤ ਨਹੀਂ ਕਰਦੀ। ਜੇ ਦਿੱਲੀ ਬਰਦਾਸ਼ਤ ਕਰਦੀ ਹੋਵੇ, 1947 ਤੋਂ ਲੈ ਕੇ 53 ਤੇ 25, ਅੱਜ 53 ਤੇ 25 ਹੋ ਗਏ 78। 78 ਸਾਲਾਂ 'ਚ ਤੁਸੀਂ ਮੈਨੂੰ ਦੱਸ ਦਿਓ, ਜੇ ਦਿੱਲੀ ਬਰਦਾਸ਼ਤ ਕਰਦੀ ਹੋਵੇ ਤਾਂ ਪੰਜਾਬ ਦੀ ਤਰੱਕੀ ਲਈ ਕੀ ਕੀਤਾ? ਮੇਰੇ ਨਾਲ ਆ ਕੇ ਮੁਕਾਬਲਾ ਕਰ ਲੈਣ, ਖੁੱਲੀ ਬਹਿਸ ਕਰ ਲੈਣ। ਤੁਸੀਂ ਗੁੜਗਾਵਾਂ ਦੇਖ ਲਓ, ਨੋਇਡਾ ਦੇਖ ਲਓ, ਪੰਚਕੂਲਾ ਦੇਖ ਲਓ, ਜਿਵੇਂ ਮੋਹਾਲੀ ਟੱਪਦੇ ਹੋ ਤਾਂ ਤੁਹਾਨੂੰ ਲੱਗੇਗਾ ਕਿ ਪੰਜਾਬ 'ਚ ਕੀ ਕੀਤਾ ਇਹਨਾਂ ਨੇ।
ਜੀ ਜੀ
ਪੰਜਾਬ 'ਚ ਕੋਈ ਇੰਡਸਟਰੀ ਨਹੀਂ, ਕੋਈ ਫੂਡ ਪ੍ਰੋਸੈਸਿੰਗ ਇੰਡਸਟਰੀ ਨਹੀਂ। ਠੀਕ ਹੈ ਨਾ? ਪੰਜਾਬ ਨੂੰ ਦਿੱਤਾ ਕੀ ਇਹਨਾਂ ਨੇ? ਪੰਜਾਬ 'ਚ ਦੱਸ ਦੇਣ ਬਈ ਆਹ ਪੰਜਾਬ ਵਾਸਤੇ ਅਸੀਂ ਕੀਤਾ ਤੇ ਇਹਦੇ ਨਾਲ ਪੰਜਾਬ ਨੂੰ ਅਸੀਂ ਤਰੱਕੀ ਦੀ ਰਾਹਾਂ ਤੇ ਲੈ ਕੇ ਗਏ ਆ। ਪੰਜਾਬ ਕਿੱਡਾ ਵੱਡਾ ਸੀ, ਅਸੀਂ ਸ਼ਿਮਲਾ ਤੋਂ ਲੈ ਕੇ, ਤੁਹਾਡਾ ਹਿਮਾਚਲ ਵੀ ਵਿੱਚ ਸੀਗਾ, ਸ਼ਿਮਲੇ ਤੋਂ ਲੈ ਕੇ ਅੰਮ੍ਰਿਤਸਰ ਤੋਂ ਘੁੰਮਦੇ ਹੋਏ ਦਿੱਲੀ ਤੱਕ ਸੀ। ਤੋੜ ਕੇ ਤੁਸੀਂ ਮੋਹਾਲੀ ਤੋਂ ਅੰਮ੍ਰਿਤਸਰ ਤੱਕ ਕਰਤਾ, ਇਧਰੋਂ ਤੁਸੀਂ ਹੁਸ਼ਿਆਰਪੁਰ ਤੱਕ ਰਹਿਣ ਤਾ ਸਾਨੂੰ। ਤੇ ਪੰਜਾਬ ਛੋਟਾ ਅੱਗੇ ਹੋ ਗਿਆ। ਪੰਜਾਬ ਨੂੰ ਤਾਂ ਅੱਗੇ ਹੀ ਕੱਟਿਆ ਵੱਢਿਆ ਤੇ ਪੰਜਾਬ ਹਜੇ ਉਹੀ ਜ਼ਖਮ ਨਹੀਂ ਖਤਮ ਹੋ ਰਹੇ ਸਾਡੇ। ਫਿਰ ਸਭ ਨੂੰ ਪਤਾ ਹੈ ਕਿ ਪੰਜਾਬ 'ਚ ਕਾਲਾ ਦੌਰ ਜਿਹੜਾ ਉਹ ਕੇਂਦਰ ਸਰਕਾਰ ਸਪਾਂਸਰਡ ਸੀਗਾ। ਇੱਥੇ ਫੈਲਾਇਆ ਗਿਆ। ਇੱਥੇ ਜਾਣਬੁੱਝ ਕੇ ਫੈਲਾਇਆ ਗਿਆ, ਧਰਮਾਂ ਦੇ ਵਿੱਚ ਲੜਾਈ ਪਵਾਉਣ ਦੀ ਕੋਸ਼ਿਸ਼ ਕੀਤੀ ਗਈ। ਸਭ ਕੁਝ ਪਤਾ। ਅੱਜ ਵੀ ਉੱਥੇ ਹੀ ਖੜਾ ਪੰਜਾਬ। ਅੱਜ ਵੀ ਇੱਥੇ ਥਾਣਿਆਂ ਤੇ ਗ੍ਰਨੇਡ ਸੁੱਟੇ ਜਾ ਰਹੇ ਆ, ਗੈਂਗਸਟਰਵਾਦ ਹਾਵੀ ਹੈ, ਲਾਅ ਐਂਡ ਆਰਡਰ ਦੀ ਸਥਿਤੀ ਵਿਗੜੀ ਪਈ ਹੈ।
ਬਿਲਕੁਲ ਬਿਲਕੁਲ।
ਤੇ ਪੰਜਾਬ ਦੇ ਲੋਕਾਂ ਨੂੰ ਕੇਂਦਰ ਸਰਕਾਰ ਤੇ ਵਿਸ਼ਵਾਸ ਨਹੀਂ ਹੈ। ਕੇਂਦਰ ਸਰਕਾਰ ਦੇ ਨਾਲ ਨਾਲ ਜਿਹੜੀਆਂ ਸੂਬੇ ਦੀਆਂ ਸਰਕਾਰਾਂ ਹੈਗੀਆਂ, ਜਦੋਂ ਇਹ ਕੇਂਦਰ ਸਰਕਾਰ ਦੀਆਂ ਪਾਲਿਸੀਆਂ ਨੂੰ ਲੈ ਕੇ ਚੱਲਦੀਆਂ, ਹੁਣ ਕਿਸਾਨ ਸਿੱਧੀ ਸਿੱਧੀ ਗੱਲ ਕਰਦੇ, ਉਹ ਕਹਿੰਦੇ ਪਹਿਲਾਂ ਮੋਦੀ ਜੀ ਨੇ ਤਿੰਨ ਕਾਨੂੰਨ ਬਣਾਏ, ਉਹ ਲਾਗੂ ਨਹੀਂ ਹੋਏ, ਅਸੀਂ ਵਾਪਸ ਕਰਾਏ। ਉਹਨਾਂ ਨੇ ਹੁਣ ਭਗਵੰਤ ਮਾਨ ਨੂੰ ਅੱਗੇ ਕਰਕੇ ਕਾਨੂੰਨ ਜਿਹੜਾ ਵਾ ਲੈਂਡ ਪੂਲਿੰਗ ਪਾਲਿਸੀ ਬਣਾਤੀ, ਸਾਡੀਆਂ ਜ਼ਮੀਨਾਂ ਖੋਹ ਲਓ। ਹੁਣ ਪੰਜਾਬ ਦਾ ਜੇ ਸ਼ਹਿਰੀਕਰਨ ਹੋ ਗਿਆ ਤੇ ਖੇਤੀਬਾੜੀ ਵਾਲੀ ਜ਼ਮੀਨ ਕਿੱਥੇ ਜਾਊਗੀ?
ਬਿਲਕੁਲ।
ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਖੇਤੀ ਦੀ ਹੀ ਇੱਥੇ ਜਿਹੜੀ ਹੈ ਕਮਾਈ ਹੈ, ਤੇ ਪੰਜਾਬ ਕਿਵੇਂ ਤਰੱਕੀ ਕਰੂਗਾ? ਸੋ ਮੈਂ ਸਾਰਿਕਾ ਇਹਦੇ ਅਲੱਗ-ਅਲੱਗ ਆਸਪੈਕਟ ਸਮਝਦਾ, ਮੈਂ ਅਲੱਗ-ਅਲੱਗ ਚੀਜ਼ਾਂ ਸਮਝਦਾ ਕਿ ਪੰਜਾਬ ਦੇ ਵਿੱਚ ਜਿਹੜਾ ਇਸ ਵੇਲੇ ਦਾ ਦੌਰ ਹੈਗਾ, ਉਹ ਕਿਸਾਨਾਂ ਦੇ ਵਿੱਚ ਸੰਘਰਸ਼ ਦਾ ਦੌਰ ਹੈ ਔਰ ਬੜਾ ਪ੍ਰੈਸ਼ਰ ਹੈ, ਬਹੁਤ ਪ੍ਰੈਸ਼ਰ ਹੈਗਾ।
ਇੱਕ ਇਹ ਵੀ ਹੁਣ ਕੇਂਦਰ ਸਰਕਾਰ ਵੱਲੋਂ ਕੀਤਾ ਜਾ ਰਿਹਾ ਵੀ ਕਿਸੇ ਤਰੀਕੇ ਕਿਸਾਨਾਂ ਨੂੰ ਮੰਗਾਓ, ਮਨਾਓ, ਪਾਲਿਸੀ ਨੂੰ ਢਿੱਲੀ ਕਰੋ। ਅਸੀਂ 24,000 ਏਕੜ ਜੇ ਲੁਧਿਆਣੇ ਲੈਣੀ ਆ, ਤੁਸੀਂ 500 ਏਕੜ 'ਚ ਹੀ ਪਹਿਲਾਂ ਇੱਕ ਤਿਆਰ ਕਰੋ, ਉਹਨਾਂ ਨੂੰ ਦਿਖਾਓ, ਦੇਖੋ ਅਸੀਂ ਇਹ ਕਰ ਸਕਦੇ ਹਾਂ। ਫਿਰ ਉਹਨਾਂ ਕੋਲੋਂ ਬਾਕੀ ਕਿਸਾਨਾਂ ਨੂੰ ਦਿਖਾਓ ਮਾਡਲ ਬਣਾ ਕੇ। ਮੈਨੂੰ ਲੱਗਦਾ ਹੈ ਕਿ ਥੋੜੀ ਪਾਲਿਸੀ ਦੇ ਵਿੱਚ ਰਿਲੈਕਸ ਆ ਜਾਏਗਾ ਬਈ ਇਹ ਹੁਣ 24,000 ਦੀ ਜਗ੍ਹਾ ਜਿੰਨੀ ਆ ਗਈ ਉਹਨੇ ਦੇ ਵਿੱਚ ਡਿਵੈਲਪ ਕਰ ਲੈਣਗੇ। ਬਈ ਚਲੋ ਇੱਕ ਵਾਰੀ ਇਹਨੂੰ ਬਣਾ ਕੇ ਇਸ ਪ੍ਰੋਜੈਕਟ ਨੂੰ ਲਾਗੂ ਕਰਕੇ ਕਿਸਾਨਾਂ ਨੂੰ ਦਿਖਾਈਏ ਬਈ ਜਿਨ੍ਹਾਂ ਨੇ ਇੱਥੇ ਜ਼ਮੀਨਾਂ ਦਿੱਤੀਆਂ ਸੀ ਉਹਨਾਂ ਨੂੰ ਚਾਰ ਪੈਸੇ ਬਚੇ ਆ, ਵੱਧ ਬਚੇ ਆ। ਲੇਕਿਨ ਗੱਲ ਇਹ ਹੈ ਕਿ ਪੰਜਾਬ ਦਾ ਕਿਸਾਨ ਜਿਹੜਾ ਜ਼ਮੀਨ ਦੇਣ ਨੂੰ ਤਿਆਰ ਨਹੀਂ ਹੈਗਾ, ਕਿਉਂਕਿ ਜ਼ਮੀਨ ਨੂੰ ਆਪਣੀ ਮਾਂ ਸਮਝਦਾ, ਉੱਥੇ ਉਹਦੇ ਬਜ਼ੁਰਗਾਂ ਨੇ ਪਸੀਨੇ ਦੀਆਂ ਬੂੰਦਾਂ ਸੁੱਟੀਆਂ ਹੋਈਆਂ। ਹੁਣ ਮੈਂ ਤੁਹਾਨੂੰ ਕਈ ਇਹੋ ਜਿਹੀਆਂ ਦਿਖਾ ਦੇਣਾ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਸ਼ਹਿਰੀ ਖੇਤਰ ਦੇ ਵਿੱਚ ਪਈਆਂ। ਉਹ ਕਹਿੰਦੇ ਅਸੀਂ ਇੱਥੇ ਖੇਤੀ ਹੀ ਕਰਨੀ ਹੈ, ਸਾਡੇ ਬਜ਼ੁਰਗ ਕਰਕੇ ਗਏ, ਅਸੀਂ ਨਹੀਂ ਇੱਥੇ ਵੇਚ ਕੇ ਇਹਨੂੰ ਕੁਝ ਹੋਣ ਦੇਣਾ। ਠੀਕ ਹੈ ਨਾ, ਜ਼ਮੀਨ ਨਾਲ ਸਾਡੀ ਆਤਮਾ ਜੁੜੀ ਆ। ਸੋ ਕਈ ਮਸਲੇ ਹੈਗੇ ਆ, ਪੰਜਾਬੀ ਬੜੇ ਇਮੋਸ਼ਨਲ ਹੁੰਦੇ ਆ, ਇਹਨਾਂ ਦੀ ਭਾਵਨਾ ਜਿਹੜੀ ਅੰਦਰ ਬਹੁਤ ਜ਼ਿਆਦਾ ਗਹਿਰੀ ਹੁੰਦੀ ਆ ਬਈ ਜਿਹਦੇ ਨਾਲ ਇਹਨਾਂ ਦਾ ਦਿਲ ਦਾ ਰਿਸ਼ਤਾ ਹੁੰਦਾ, ਜੇ ਜ਼ਮੀਨ ਨੂੰ ਇਹ ਆਪਣੀ ਮਾਂ ਸਮਝਦੇ ਆ, ਫਿਰ ਲੱਗਦਾ ਕਿ ਜ਼ਮੀਨ ਤੇ ਯਾਰ ਕਿਸੇ ਨੂੰ ਵੜਨ ਨਹੀਂ ਦੇਣਾ, ਇਹ ਸਾਡੇ ਹਿੱਕ ਦੀ ਲੜਾਈ ਬਣ ਜਾਂਦੀ।
ਜੀ ਬਿਲਕੁਲ ਸਰ, ਬਿਲਕੁਲ। ਅਗਲੀ ਖਬਰ ਲੈਂਦੇ ਹਾਂ। ਬਰਸਾਤ ਦਾ ਮੌਸਮ ਚੱਲ ਰਿਹਾ ਹੈ, ਮੀਂਹ ਬਹੁਤ ਪੈ ਰਿਹਾ ਹੈ ਹਿਮਾਚਲ ਦੇ ਵਿੱਚ। ਇਸ ਦੇ ਚਲਦੇ ਲਗਭਗ 297 ਦੇ ਕਰੀਬ ਜਿਹੜੀਆਂ ਸੜਕਾਂ ਨੇ, ਸੜਕ ਰਸਤੇ ਨੇ, ਉਹ ਬੰਦ ਕਰ ਦਿੱਤੇ ਗਏ ਨੇ। ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ, ਦਿੱਲੀ ਔਰ ਹਰਿਆਣਾ, ਇੱਥੇ ਦੇ ਲੋਕਾਂ ਨੂੰ ਅਗਰ ਆਪਾਂ ਡੈਸਟੀਨੇਸ਼ਨ ਸਮਝੀਏ, ਜੇ ਰਾਜਸਥਾਨ ਦੇ ਲੋਕਾਂ ਦਾ ਵੀ ਸਮਝੀਏ, ਤੇ ਹਿਮਾਚਲ ਹੀ ਆ ਜਿੱਥੇ ਜਾ ਕੇ ਲੱਗਦਾ ਕਿ ਤੁਸੀਂ ਆਪਣੇ ਆਪ ਨੂੰ ਪਰਿਆਵਰਨ ਦੇ ਨਾਲ, ਆਪਣੇ ਆਪ ਨੂੰ ਇੱਕ ਵਾਤਾਵਰਨ ਦੇ ਨਾਲ, ਆਪਣੀ ਬਾਡੀ ਨੂੰ ਡਿਟੌਕਸ ਕਰਨ ਦੇ ਨਾਲ, ਰਿਲੈਕਸ ਕਰਨ ਦੇ ਨਾਲ ਤੁਹਾਨੂੰ ਹਿਮਾਚਲ ਜਿਹੜੀ ਹੈ ਸਭ ਤੋਂ ਬੈਸਟ ਜਗ੍ਹਾ ਲੱਗਦੀ, ਜਿਹੜੀ ਨੀਅਰ ਡੈਸਟੀਨੇਸ਼ਨ ਆ। ਹੁਣ ਚਲੋ ਅੱਗੇ ਆਪਾਂ ਜਿਵੇਂ ਮੰਡੀ ਕੁੱਲੂ ਜਾਂਦੇ ਸੀ ਤੇ ਅੱਗੇ ਮੈਨੂੰ ਲੱਗਦਾ ਸੀ 12-13 ਘੰਟੇ ਕੀਰਤਪੁਰ ਸਾਹਿਬ ਤੋਂ ਲੱਗ ਜਾਂਦੇ ਸੀਗੇ ਜਦੋਂ ਚੜ੍ਹਦੇ ਸੀਗੇ, ਲੇਕਿਨ ਹੁਣ ਟਨਲਸ ਬਣ ਗਈਆਂ, ਹੁਣ ਤਾਂ 4 ਘੰਟੇ ਚ ਪਹੁੰਚ ਜਾਂਦਾ ਸੁੰਦਰ ਨਗਰ, ਮੰਡੀ, ਬਿਲਾਸਪੁਰ ਟੱਪ ਕੇ, ਔਰ ਸ਼ਾਰਟਕਟ ਹੋ ਗਏ ਹੋਏ ਨੇ। ਮਨਾਲੀ ਵੀ ਸ਼ਾਰਟਕਟ ਹੋ ਗਿਆ ਹੋਇਆ, ਕੁੱਲੂ ਵੀ ਸ਼ਾਰਟਕਟ ਹੋ ਗਿਆ, ਸ਼ਿਮਲਾ ਵੀ ਨੇੜੇ ਆ ਗਿਆ ਹੋਇਆ, ਚੰਡੀਗੜ੍ਹ ਦੇ ਨਾਲ ਹੀ ਆ ਸ਼ਿਮਲਾ ਤਾਂ, ਠੀਕ ਹੈ ਨਾ, 2-3 ਘੰਟੇ ਦਾ ਰਨਵੇ ਆ। ਕਸੌਲੀ ਦਾ ਵੀ ਨਾਲ ਹੀ ਰਨਵੇ ਹੈਗਾ। ਇਧਰੋਂ ਚੱਲ ਜੀ ਆਪਾਂ ਉੱਤੇ ਜਦੋਂ ਚਮੁੰਡਾ ਦੇਵੀ ਹੈ, ਅੱਗੇ ਭਾਗਸੂਨਾਥ ਹੈ, ਧਰਮਸ਼ਾਲਾ, ਲੋਕਾਂ ਦੇ ਡੈਸਟੀਨੇਸ਼ਨ ਹੈ। ਲੇਕਿਨ ਗੱਲ ਇਹ ਹੈ ਕਿ ਜਿਹੜੀ ਕਿ ਕੁਦਰਤ ਦੀ ਜਿਹੜੀ ਹੈ ਬਹੁਤ ਜ਼ਿਆਦਾ ਹਿਮਾਚਲ ਦੇ ਵਿੱਚ ਬਰਸਾਤ ਹੋਈ ਹੈ, ਮੰਡੀ ਵਿੱਚ ਵੀ ਬੱਦਲ ਫਟੇ ਨੇ, ਉਹਦੇ ਨਾਲ ਕਾਫੀ ਤਬਾਹੀ ਹੋਈ ਹੈ, ਊਨੇ ਵੀ ਜਿਹੜਾ ਕਾਫੀ ਤਬਾਹੀ ਹੋਈ ਹੈ। ਉਹਦੇ ਨਾਲ ਜਿਹੜੇ ਸੜਕਾਂ ਦੇ ਮਾਰਗ ਹੈਗੇ ਜਿਹੜੇ ਜਾਣ ਵਾਲੇ, ਉਹ ਸਾਰੇ ਠੱਪ ਹੋ ਗਏ ਆ। ਖਾਸ ਕਰਕੇ ਜਿਹੜਾ ਪੰਜਾਬੀ ਸੈਲਾਨੀਆਂ ਦਾ ਸੀਗਾ ਉਹ ਇੱਕਦਮ ਰੁਕ ਗਿਆ। ਅੱਛਾ, ਦੂਜੀ ਗੱਲ ਸਾਰਿਕਾ ਇਹ ਹੈਗੀ ਹੈ ਕਿ ਇਹ ਸਾਵਣ ਦਾ ਮਹੀਨਾ, ਅੱਜ ਆਖਰੀ ਸੋਮਵਾਰ ਹੈ। ਸਾਵਣ ਦੇ ਮਹੀਨੇ 'ਚ ਜਿਹੜੇ ਮੇਲੇ ਲੱਗਦੇ ਨੇ, ਮਾਤਾ ਰਾਣੀ ਚਿੰਤਪੁਰਨੀ ਦਾ ਲੱਗਦਾ ਹੈ, ਜਵਾਲਾ ਜੀ ਜਾਂਦੇ ਨੇ, ਚਮੁੰਡਾ ਦੇਵੀ ਜਾਂਦੇ ਨੇ, ਉਹ ਰਸਤੇ ਜਿਹੜੇ ਆ ਉਹ ਵੀ ਕਾਫੀ ਤੰਗ ਰਹੇ ਨੇ ਐਤਕੀ, ਮੈਨੂੰ ਦੱਸ ਰਹੇ ਨੇ ਲੋਕ, ਕਾਫੀ ਪਰੇਸ਼ਾਨੀ ਰਹੀ ਆ, ਬਾਰਿਸ਼ਾਂ ਤੋਂ ਲੋਕ ਡਰੇ ਰਹੇ ਆ। ਫਿਰ ਵੀ ਉਪਰਾਲੇ ਚੰਗੇ ਕੀਤੇ ਗਏ ਹਿਮਾਚਲ ਸਰਕਾਰ ਵੱਲੋਂ, ਲੇਕਿਨ ਗੱਲ ਇਹ ਹੈ ਕਿ ਜਿਹੜੀ ਕੁਦਰਤੀ ਆਪਦਾ ਹੈ ਹਿਮਾਚਲ 'ਚ, ਉਹ ਬਹੁਤ ਆਉਂਦੀ ਆ, ਉਹਦੇ ਨਾਲ ਹਿਮਾਚਲ ਜਿਹੜਾ ਬਹੁਤ ਤਬਾਹ ਹੁੰਦਾ।
ਬਿਲਕੁਲ ਬਿਲਕੁਲ
ਔਰ ਹੁਣ ਵੀ ਜਿਹੜੀਆਂ 297 ਸੜਕਾਂ ਉਹਨਾਂ ਨੇ ਉਹ ਬੰਦ ਕਰਤੀਆਂ ਜਿੱਥੇ ਜਾਣ ਨੂੰ ਖਤਰਾ ਹੈਗਾ, ਲੈਂਡ ਸਲਾਈਡਿੰਗ ਹੈ, ਕਿਉਂਕਿ ਕਈ ਜਗ੍ਹਾ ਹੁੰਦੀ ਜਿਹੜੀ ਨਾ ਪੱਥਰ ਹੁੰਦਾ। ਪੱਥਰ ਵਾਲੀਆਂ ਜਗ੍ਹਾ ਤੇ ਫਿਰ ਚੱਲ ਜਾਂਦਾ ਵੀ ਠੀਕ ਹੈ, ਇੱਥੇ ਲੈਂਡ ਸਲਾਈਡਿੰਗ ਦੇ ਚਾਂਸ ਘੱਟ ਹੈ, ਮਜ਼ਬੂਤ ਚਟਾਨ ਹੈ, ਟੁੱਟਣੀ ਨਹੀਂ ਹੈ, ਜਦ ਤੱਕ ਇਹਨੂੰ ਅਸੀਂ ਜਿਹੜਾ ਵਾ ਇਹਨੂੰ ਵਿਸਫੋਟ ਨਾਲ ਨਹੀਂ ਉਡਾਵਾਂਗੇ ਜਾਂ RDX ਨਾਲ ਨਹੀਂ ਉਡਾਵਾਂਗੇ, ਡਾਇਨਾਮਾਈਟਸ ਨਹੀਂ ਲਗਾਵਾਂਗੇ, ਉਦੋਂ ਤੱਕ ਇਹ ਚਟਾਨ ਨਹੀਂ ਟੁੱਟਣੀ। ਲੇਕਿਨ ਜਿੱਥੇ ਮਿੱਟੀ ਹੈ ਹੇਠਾਂ, ਉਹ ਬਾਰਿਸ਼ਾਂ ਦੇ ਨਾਲ ਉਹ ਮਿੱਟੀ ਥੱਲੋਂ ਨਰਮ ਹੋ ਜਾਂਦੀ ਹੈ, ਉੱਤੇ ਜਿਹੜੇ ਪੇੜ ਪੌਦੇ ਜਾਂ ਮਿੱਟੀ ਦੇ ਵੱਡੇ ਢੇਲੇ ਹੁੰਦੇ, ਸਾਰੇ ਡਿੱਗਦੇ ਆ।
ਨਰਮ ਹੋ ਜਾਂਦੀ।
ਤੁਸੀਂ ਦੇਖੋ, ਮੌਤਾਂ ਵੀ ਬਹੁਤ ਹੁੰਦੀਆਂ। ਕੁਝ ਜਗ੍ਹਾ ਸੜਕਾਂ ਵੀ ਡਿੱਗ ਜਾਂਦੀਆਂ ਉਸੇ ਚੱਕਰ ਦੇ ਵਿੱਚ, ਗੱਡੀਆਂ ਵੀ ਜਿਹੜੀਆਂ ਥੱਲੇ ਖਾਈਆਂ 'ਚ ਡਿੱਗ ਜਾਂਦੀਆਂ। ਸੋ ਇਹਤਿਆਤ ਦੇ ਤੌਰ ਤੇ ਹਿਮਾਚਲ ਸਰਕਾਰ ਨੇ ਸੜਕਾਂ ਬੰਦ ਕੀਤੀਆਂ। ਔਰ ਮੇਰੀ ਵੀ ਲੋਕਾਂ ਨੂੰ ਇਹ ਅਪੀਲ ਹੈ ਕਿ ਬਾਰਿਸ਼ਾਂ ਦੇ ਮੌਸਮ ਦੇ ਵਿੱਚ ਖਾਸ ਕਰਕੇ ਜਦੋਂ ਇਹ ਜੁਲਾਈ ਦਾ ਮਹੀਨਾ ਹੁੰਦਾ, ਇਹ ਤੋਂ ਗੁਰੇਜ਼ ਕਰਿਆ ਕਰੋ।
ਬਿਲਕੁਲ ਬਿਲਕੁਲ
ਔਰ ਜਾਣ ਤੋਂ, ਔਰ ਜਾਣਾ ਹੈ ਤੇ ਤੁਸੀਂ ਬਿਲਕੁਲ ਸ਼ਿਮਲੇ ਵਰਗੀ ਸਾਈਡ ਤੇ, ਜਿੱਥੇ ਤੁਹਾਨੂੰ ਲੱਗਦਾ ਕਿ ਜ਼ਿਆਦਾ ਸਾਡੀ ਲੈਂਡ ਸਲਾਈਡਿੰਗ ਦੇ ਚਾਂਸ ਨਹੀਂ ਹੈਗੇ, ਜਿੱਥੇ ਬਹੁਤ ਜ਼ਿਆਦਾ ਹਾਈਵੇਜ਼ ਬਣਿਆ, ਵਧੀਆ ਬਣਿਆ ਹੋਇਆ, ਉਧਰਲੀ ਸਾਈਡ ਨੂੰ ਜ਼ਿਆਦਾ ਕੋਸ਼ਿਸ਼ ਕਰਿਆ ਕਰੋ। ਲੇਕਿਨ ਆ ਜਿਹੜੇ ਬਾਕੀ ਇੰਟੀਰੀਅਰ ਸਾਈਡਸ ਹੈਗੀਆਂ, ਮੰਡੀ, ਕੁੱਲੂ ਵੱਲ, ਇੱਧਰ ਤਾਂ ਬਹੁਤ ਬੁਰਾ ਹਾਲ ਹੈ।
ਜੀ, ਬਿਲਕੁਲ ਬਿਲਕੁਲ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ। ਤੁਸੀਂ ਬਹੁਤ ਸਾਰੀ ਜਾਣਕਾਰੀ ਦਿੱਤੀ, ਧੰਨਵਾਦ ਕਰਦੇ। ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਜ਼ਰੂਰ ਦੱਸਿਓ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।